ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਭੁੱਚੋ ਮੰਡੀ ਸ਼ਹਿਰ ਦੇ ਵਿੱਚੋਂ ਬਣਾ ਰਹੇ ਹਾਂ ਤੇ ਬੇਗਾ ਰੋਡ ਤੇ ਵੀਰ ਦਾ ਘਰ ਆ ਗਿਆ ਤੇ ਬਾਬਾ ਨੰਦ ਸਿੰਘ ਨਗਰ ਆ ਗਿਆ ਨਾ, ਬਾਬਾ ਨੰਦ ਸਿੰਘ ਨਗਰ ਆ ਗਿਆ ਤੇ ਗਲੀ ਨੰਬਰ 2 ਹੈ, ਦੂਜਾ ਹੀ ਘਰ ਹੈ ਇਹਨਾਂ ਦਾ ਇੱਥੇ ਤੇ ਕੋਲੇ ਗੁਰੂ ਨਾਨਕ ਸਕੂਲ ਆ ਗਿਆ।
ਕੋਲੇ ਗਨਾਸ ਸਕੂਲ ਹੈ।
ਤੇ ਇਹਨਾਂ ਕੋਲੇ ਅੱਜ ਜਿਹੜੀ ਆਹ ਵਹਿੜ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਾਕੀ ਬਾਈ ਤੋਂ ਲੈ ਕੇ ਡਿਟੇਲ ਸਾਰੀ ਦੱਸਦੇ ਹਾਂ ਤੁਹਾਨੂੰ। ਬਾਈ ਤੋਰੀਂ ਮਾੜੀ ਇੱਧਰ ਨੂੰ ਤੋਰ। ਬਾਕੀ ਤੁਸੀਂ ਥਣ ਹਵਾਨੇ ਦੀ ਆਪ ਚੈੱਕ ਕਰ ਲਓ, ਹਜੇ ਕਾਫੀ ਦਿਨ ਪਏ ਆ ਪੂਰੇ ਹੋਣ 'ਚ। ਤੇ ਬਾਕੀ ਤੁਹਾਨੂੰ ਆਪਾਂ ਬਾਈ ਤੋਂ ਸਾਰੀ ਲੈ ਕੇ ਡਿਟੇਲ ਦੱਸਦੇ ਹਾਂ। ਹਜੇ ਥੋੜ੍ਹੇ ਜਿਹੇ ਦਿਨ ਲੈਂਦੀ ਆ ਤੇ ਕੱਚੀ ਆ। ਬਾਕੀ ਤੁਸੀਂ ਚੈੱਕ ਕਰ ਲਓ ਥਣ ਹਵਾਨੇ ਦੀ, ਥਣਾਂ ਦੀ ਸਾਫ਼ ਹੈ ਤੇ ਵਹਿੜਾਂ 'ਚ ਹੀ ਆਉਂਦੀ ਆ। ਘਰੇਲੂ ਆ ਬਾਈ ਦੇ ਕੋਲ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਵਹਿੜ ਹੈ, ਕਦੇ ਕਦੇ ਬਾਈ ਪਸ਼ੂ ਸੇਲ ਕਰਦੇ ਆ। ਬਾਕੀ ਤੁਹਾਨੂੰ ਲੈ ਕੇ ਡਿਟੇਲ ਦੱਸਦੇ ਆ। ਬਾਈ ਬੰਨ ਦੇ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜਿਹੜੀ ਆਪਾਂ ਵਹਿੜ ਦਿਖਾਈ ਹੈ, ਕਿੰਨਵਾਂ ਸੂਆ ਸੂ ਰਹੀ ਹੈ ਆਪਣੇ ਕੋਲ ਇਹ?
ਇਹ ਬਾਈ ਤੀਜਾ ਸੂਆ ਸੂਈ।
ਤੀਜਾ।
ਹਾਂਜੀ ਹਾਂ, ਬਸ ਮੈਂ ਘਰ ਦੀ ਲਾ ਲਾਂਗੇ ਦੁੱਧ।
ਆਪਣੇ ਕੋਲ ਘਰ ਦੀ ਹੈ ਇਹ? ਤੇ ਇਹ ਮਤਲਬ ਦੁੱਧ ਕਿੰਨਾ ਪਿਛਲੇ ਸੂਏ ਦਾ?
ਪਿਛਲੇ ਸੂਏ ਬਾਈ 18 ਲੀਟਰ ਦਿੱਤਾ ਸੀਗਾ।
18 ਲੀਟਰ ਪਿਛਲੇ ਸੂਏ ਦਿੱਤਾ ਹੈਗਾ।
ਹਾਂਜੀ ਹਾਂਜੀ ਹਾਂਜੀ
ਤੇ ਐਤਕੀ ਮਤਲਬ ਵੱਧ ਕੱਢੂ ਫਿਰ?
ਹਾਂ, ਹੈਗਾ ਬਾਈ, ਵੱਧ ਚਾਂਸ 20 ਲੀਟਰ ਤੱਕ ਚੱਲ ਜੂਗੀ।
ਹਾਂ, ਤੇ ਦਿਨ ਕਿੰਨੇ ਰਹਿ ਗਏ ਜੀ ਬਾਕੀ ਇਹਦੇ?
ਦਿਨ ਹਫਤਾ ਪਿਆ ਜੀ।
ਇੱਕ ਹਫ਼ਤਾ ਰਹਿ ਗਿਆ ਬਾਕੀ ਪੂਰੇ ਹੋਣ 'ਚ, 9 ਮਹੀਨੇ ਪੂਰੇ ਹੋਣ 'ਚ ਵੱਧ ਵੀ ਲੈ ਸਕਦੀ ਹੈ ਨਾ।
ਹਾਂ, ਬਾਕੀ ਵੱਧ ਘੱਟ, ਹਾਂ ਵੱਧ ਘੱਟ 9 ਮਹੀਨੇ ਪੂਰੇ ਹੋਣ ਚ ਵੱਧ ਜਾ ਸਕਦੀ ਆ।
ਹਾਂ, ਤੇ ਬਾਕੀ ਦੋਸਤੋ ਤੁਸੀਂ ਦੇਖ ਲਓ, ਠੰਡੀ ਸੀਲ ਹੈਗੀ ਆ।
ਠੰਡੀ ਸੀਲ ਬਹੁਤ ਜ਼ਿਆਦਾ ਹੈ, ਜਿਹੜਾ ਮਰਜ਼ੀ ਕੋਈ ਚੱਕਰ ਟੱਕਾ ਨਹੀਂ, ਕੋਈ ਮਰਜ਼ੀ ਕੋਈ ਟੱਕਾ।
ਠੀਕ ਹੈ ਜੀ, ਠੀਕ ਹੈ, ਚਿੱਟਾ ਦੁੱਧ ਆ।
ਦੁੱਧ ਬਹੁਤ ਵਧੀਆ, ਚਿੱਟਾ ਦੁੱਧ ਹੈ। ਹਾਂ, ਫੈਂਟ ਪੂਰੀ ਫੈਂਟ ਹੈ ਜੀ, ਮੱਝਾਂ ਵਰਗਾ ਦੁੱਧ ਆ ਜੀ ਜਮਾਂ।
ਫੈਂਟ ਫੂਟ ਕਿਵੇਂ ਆ? ਠੀਕ ਹੈ, ਠੀਕ ਹੈ ਜੀ। ਬਾਕੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਹਜੇ ਕੱਚੀ ਹੈ, ਪੂਰਾ ਦੁੱਧ ਹਜੇ ਲਾਇਆ ਨਹੀਂ ਪ੍ਰੋਪਰ। ਤੇ ਬਾਕੀ ਇਹਦੀ ਤੁਹਾਨੂੰ ਪਿਛਲੇ ਸੂਏ ਦੀ ਆਪਾਂ ਵੱਛੀ ਵੀ ਦਿਖਾ ਦਿੰਦੇ ਹਾਂ।
ਠੀਕ ਹੈ।
ਐਤਕੀ ਵੀ ਬਾਈ ਕਹਿੰਦੇ ਚੰਗਾ ਟੀਕਾ ਭਰਾਇਆ ਹੋਇਆ, HF ਦਾ ਟੀਕਾ ਭਰਾਇਆ ਚੰਗਾ।
ਅੱਛਾ, ਆਪਣੀ ਠੀਕ ਹੈ ਜੀ।
ਬਾਕੀ ਪੂਰੀ ਡਿਟੇਲ ਵੀਰ ਨੂੰ ਨਹੀਂ ਪਤਾ ਹੈਗਾ ਵੀ ਕਿਹੜੇ ਬੁੱਲ ਦਾ ਭਰਾਇਆ। ਆਹ ਵੱਛੀ ਆ ਗਈ ਜਿਹਦੀ ਪਿਛਲੇ ਸੂਏ ਦੀ, ਤੇ ਇਹ ਨਾਟ for sale ਆ। ਤੁਹਾਨੂੰ ਦਿਖਾ ਰਹੇ ਆ ਵੀ ਚੰਗਾ ਰਿਜ਼ਲਟ ਆ ਦਿੱਤਾ।
ਇੱਕ ਟੀਕੇ ਭਰਾ ਉਹਨੂੰ ਗੱਭਣ ਹੋਈ ਬਸ।
ਤੇ ਇੱਕ ਟੀਕੇ ਤੇ ਗੱਭਣ ਰਹਿ ਗਈ, 11 ਕੁ ਮਹੀਨਿਆਂ ਦੀ ਇਹਦੀ ਹਜੇ ਉਮਰ ਹੈਗੀ। ਤੇ ਐਤਕੀ ਵੀ ਵਧੀਆ ਟੀਕਾ ਭਰਾਇਆ ਹੋਇਆ। ਰੇਟ ਕੀ ਕਰਤਾ ਜੀ ਆਪਾਂ ਇਹਦਾ?
ਰੇਟ ਬਾਈ ਜੀ 75,000।
75,000। ਬਾਕੀ ਹੋ ਜੀ ਮੌਕੇ ਤੇ ਮਾਨਤਾਨ।
ਮੌਕੇ ਤੇ ਕਰ ਰਹੇ ਹਾਂ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
94177 ਜੀ।
94177
05004।
05004।
04।
ਤੇ ਆਪਣਾ ਭੁੱਚੋ ਮੰਡੀ ਰਹਿ ਗਿਆ ਇਹ?
ਹਾਂ, ਇਹ ਭੁੱਚੋ ਮੰਡੀ ਜੀ, ਬੇਗਾ ਰੋਡ ਤੇ ਆਪਣਾ ਬਾਬਾ ਨਾਨਕ ਸਿੰਘ ਨਗਰ ਆ, ਗਲੀ ਨੰਬਰ 2 'ਚ।
ਗਲੀ ਨੰਬਰ 2, ਬਾਬਾ ਆਨੰਦ ਸਿੰਘ ਨਗਰ, ਬੇਗੇ ਰੋਡ ਤੇ ਆ ਗਿਆ।
ਹਾਂ ਹਾਂ, ਬੇਗਾ ਰੋਡ ਜੀ।
ਬਾਹਰ ਬਾਹਰ ਆ ਗਿਆ ਭੁੱਚੋ ਮੰਡੀ ਤੋਂ।
ਹਾਂਜੀ ਹਾਂਜੀ, ਸਕੂਲ ਗੁਰੂ ਨਾਨਕ ਸਕੂਲ ਆ ਜੀ ਆਪਣਾ।
ਕੋਲੇ ਗੁਰੂ ਨਾਨਕ ਸਕੂਲ ਆ ਗਿਆ।
ਹਾਂਜੀ।
ਹਾਂਜੀ, ਐਡਰੈਸ ਸੌਖਾ ਹੈਗਾ ਜੀ, ਲੱਭਣਾ ਕੋਈ ਬੜਾ ਔਖਾ ਨਹੀਂ ਹੈਗਾ। ਇਹ ਬੇਗੇ ਰੋਡ ਨੂੰ ਜਿਹੜੀ ਹੈਗੀ ਲਿੰਕ ਰੋਡ ਜਾਂਦੀ ਹੈ ਇੱਥੋਂ ਭੁੱਚੋ ਸ਼ਹਿਰ ਤੋਂ, ਤੇ ਸ਼ਹਿਰ ਦੇ ਬਾਹਰ ਬਾਹਰ ਹੀ ਵੀਰਾਂ ਦਾ ਘਰ ਆ ਗਿਆ। ਤੇ ਬਾਕੀ ਤੁਸੀਂ ਲਾ ਕੇ ਆਪਣਾ ਹਿਸਾਬ ਕਿਤਾਬ ਦੇਖੋ ਤੇ ਆ ਕੇ ਤੁਸੀਂ ਹਜੇ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਹਫ਼ਤੇ ਦੀ ਕੱਚੀ ਹੈ ਤੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ ਵੀਡੀਓ ਦੇਖਣ ਲਈ।